Azz News twenty-four ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਮੌਜੂਦ ਹਾਂ ਜਲਾਲਾਬਾਦ ਦੇ ਅ, ਯੂਨੀਅਨ ਬੈਂਕ ਦੇ ਬਾਹਰ। ਦੱਸਦੀ ਹੈ ਕਿ ਅ, ਧਰਨਾ ਲਗਾਇਆ ਗਿਆ ਕਿਸਾਨ ਯੂਨੀਅਨ ਦੇ ਵੱਲੋਂ। ਮਸਲਾ ਕੀ ਹੈ? ਦੱਸਿਆ ਜਾ ਰਿਹਾ ਕਿ ਇੱਕ ਔਰਤ ਦੇ ਖਾਤਾ ਸੀਗਾ ਇਸ ਬੈਂਕ ਦੇ ਵਿੱਚ, ਤਾਂ ਜਿਸ ਦੇ ਵੱਲੋਂ ਦੋ ਲੱਖ ਤੇ ਕੁਝ ਹਜ਼ਾਰ ਰੁਪਏ ਜਿਹੜਾ ਖਾਤੇ ਦੇ ਵਿੱਚ ਜਮ੍ਹਾਂ ਕਰਵਾਏ ਸੀ, ਤਾਂ ਉਹ ਜਿਹੜਾ ਫਰਾਡ ਦੱਸ ਰਹੇ ਨੇ ਕਿਸਾਨ ਯੂਨੀਅਨ ਵਾਲੇ ਕਿ ਖਾਤੇ ਦੇ ਨਾਲ ਕੋਈ ਛੇੜਛਾੜ ਕੀਤੀ ਗਈ ਹੈ, ਜਿਹੜੇ ਪੈਸੇ ਸੀਗੇ ਵਿੱਚ ਉਹਨਾਂ ਨੂੰ ਜਿਹੜਾ ਹੋਲਡ ਤੇ ਕੀਤਾ ਗਿਆ ਪੈਸਿਆਂ ਨੂੰ। ਤਾਂ ਆਪਾਂ ਗੱਲਬਾਤ ਵੀ ਅੰਦਰ ਜਾ ਕੇ ਮੈਨੇਜਰ ਸਾਹਿਬ ਨਾਲ ਵੀ ਕਰਦੇ ਹਾਂ ਤੇ ਪਹਿਲਾਂ ਕਿਸਾਨ ਯੂਨੀਅਨ ਦੇ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਆਖਿਰਕਾਰ ਹੈਗਾ ਕੀ ਹੈ। ਮਾਤਾ ਜੀ, ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਉਹ ਪਹਿਲਾਂ ਪੀਰੇ ਕ ਰਹਿੰਦੇ ਸੀ।
ਹੂੰ ਹੁਣ ਕਿੱਥੇ ਰਹਿੰਦੇ ਹੋ?
ਹੁਣ ਬਾਂਡਾ ਰਹਿੰਦੇ ਹਾਂ।
ਕੀ ਨਾਮ ਹੈ?
ਰੇਸ਼ਮਾ ਬਾਈ।
ਤੇ ਅੱਜ ਤੁਸੀਂ ਧਰਨਾ ਦੇ ਰਹੇ ਹੋ ਬੈਂਕ ਦੇ ਅੱਗੇ, ਮਸਲਾ ਕੀ ਹੈ?
ਮੇਰੇ ਪੈਸੇ ਸੱਤਰ ਹਜ਼ਾਰ ਰੁਪਈਆ ਨਹੀਂ ਦਿੰਦੇ ਪਏ।
ਅੱਛਾ ਜੀ, ਕੀ ਕਹਿੰਦੇ?
ਟਾਈਮ ਹੋ ਗਿਆ ਮਾਤਾ ਜੀ?
ਹੋ ਗਏ ਨੇ ਸੱਤ ਅੱਠ ਸਾਲ, ਅੱਠ ਸਾਲ।
ਬੈਂਕ ਵਾਲੇ ਕੀ ਕਹਿ ਰਹੇ ਨੇ?
ਬੈਂਕ ਵਾਲੇ ਬਸ ਇਵੇਂ ਟਾਲਾ ਵਾਲਾ ਕਰ ਜਾਂਦੇ ਨੇ, ਕਦੇ ਲਿੰਕ ਲਾ ਕੇ, ਕਦੇ ਉਧਰ ਲਾ ਕੇ, ਕਦੇ ਆਹ ਹੋ ਗਿਆ। ਵਿਆਜ ਮੈਨੂੰ ਦੇ ਦਿੰਦੇ ਨੇ ਤੇ ਪੈਸੇ ਨਹੀਂ ਦਿੰਦੇ।
ਹੂੰ ਅੱਛਾ ਜੀ।
ਬਸ ਲਾਰੇ ਲੱਪਿਆਂ ਤੇ ਰੱਖੀ ਖਲੇ ਨੇ।
ਹੋਰ ਕੌਣ ਹੈ ਤੁਹਾਡੇ ਪਰਿਵਾਰ 'ਚ?
ਮੈਂ ਹੀ ਆ, ਹੋਰ ਕੋਈ ਨਹੀਂ ਹੈਗਾ।
ਕੀ ਮੰਗ ਕੀ ਕਰਦੇ ਹੋ ਹੁਣ?
ਮੈਂ ਮੰਗ ਕਰਨੀ ਵੀ ਮੈਨੂੰ ਪੈਸੇ ਚਾਹੀਦੇ ਨੇ, ਮੈਨੂੰ ਪੈਸੇ ਮਿਲ ਜਾਣ। ਮੈਂ ਗਰੀਬ ਨਹੀਂ ਹੈਗੀ ਆ, ਮੈਂ ਬਿਮਾਰ ਹੈਗੀ ਆ।
ਪ੍ਰਧਾਨ ਜੀ, ਕੀ ਮਸਲਾ ਅੱਜ ਤੁਸੀਂ ਬੈਂਕ ਦੇ ਅੱਗੇ ਧਰਨਾ ਦੇ ਰਹੇ ਹੋ?
ਇਹ ਨਾ ਜੀ, ਆਹ ਸਾਡੇ ਮਾਤਾ ਜੀ ਬੈਠੇ ਨੇ, ਰੇਸ਼ਮਾ ਬਾਈ ਜੀ, ਇਹ ਵਿਧਵਾ ਨੇ, ਪਿੰਡ ਪੀਰੇ ਕੀ ਰਹਿੰਦੇ ਸੀ ਇਹ।
ਜੀ।
ਉੱਥੋਂ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਦੀ ਜ਼ਮੀਨ ਵੇਚੀ ਤਾਂ ਉਹ ਕਿਸਾਨ ਨੇ ਜਿਹਨੇ ਵੀ ਜ਼ਮੀਨ ਲਈ ਇਹਨਾਂ ਦੀ, ਉਹਨਾਂ ਨੇ ਇਹਨਾਂ ਨੂੰ ਦੋ ਲੱਖ ਦਸ ਹਜ਼ਾਰ ਦਾ ਚੈੱਕ ਦਿੱਤਾ।
ਜੀ।
ਉਹ ਇਹਨਾਂ ਨੇ ਆਪਦੇ ਅਕਾਊਂਟ 'ਚ ਇੱਥੇ ਯੂਨੀਅਨ ਬੈਂਕ 'ਚ ਜਮ੍ਹਾਂ ਕਰਾਤਾ।
ਜੀ।
ਉਹਦੇ ਚੋਂ ਕੁਝ ਪੈਸੇ ਇਹਨਾਂ ਨੂੰ ਇੱਕ ਲੱਖ ਤੀਹ ਹਜ਼ਾਰ ਵਾਪਸ ਕਰ ਦਿੱਤਾ ਗਿਆ ਤੇ ਸੱਤਰ ਹਜ਼ਾਰ ਰੁਪਈਆ ਇਹਨਾਂ ਦਾ ਫਰੀਜ਼ ਕਰ ਦਿੱਤਾ ਗਿਆ।
ਅੱਛਾ ਜੀ।
ਯਾਨੀ ਕਿ ਤਕਰੀਬਨ ਸੱਤ ਸਾਲ ਹੋ ਚੱਲੇ ਆ। ਇਹ ਮਾਤਾ ਗੇੜੇ ਮਾਰਦੀ ਆ, ਇਹ ਵਿਧਵਾ ਵਾ, ਇਹਦੇ ਉੱਤੇ ਕੋਈ ਸਿਰ ਤੇ ਕੋਈ ਨਹੀਂ ਹੈਗਾ ਵਿਚਾਰੀ ਦੇ, ਨਾ ਮੁੰਡਾ ਵਾ ਨਾ ਘਰ ਵਾਲਾ ਵਾ, ਤੇ ਗੇੜੇ ਮਾਰ-ਮਾਰ ਥੱਕ ਗਈ ਹੈ।
ਹੂੰ ਹੂੰ
ਸਾਡੇ ਕੋਲ ਆਈ। ਮੈਂ ਪਿੱਛੇ ਇਕੱਤੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਮਾਤਾ ਜੀ ਮੈਨੂੰ ਮਿਲੇ, ਮੈਂ ਇਹਨਾਂ ਦੇ ਨਾਲ ਬੈਂਕ ਆਇਆ, ਮੈਂ ਮੈਨੇਜਰ ਸਾਹਿਬ ਨੂੰ ਕਿਹਾ, ਉਹ ਕਹਿੰਦੇ ਜੀ ਤੁਸੀਂ ਕੋਰਟ ਚਲੇ ਜਾਓ। ਮੈਂ ਕਿਹਾ ਜੀ ਗਰੀਬ ਮਾਤਾ ਵਾ, ਉਹਨੇ ਜ਼ਮੀਨ ਸੀ ਜਿਹੜੀ ਵੇਚਤੀ, ਤਾਂ ਕੋਰਟ 'ਚ ਵਕੀਲਾਂ ਨੂੰ ਪੈਸੇ ਕਿੱਥੋਂ ਦੇਏਗੀ?
ਹੂੰ
ਤੇ ਕਹਿੰਦੇ ਜੀ ਇਸ ਤੋਂ, ਮੈਂ ਕਿਹਾ ਜੀ ਤੇ ਫਿਰ ਬੈਂਕ ਘੇਰਾਂਗੇ। ਕਹਿੰਦਾ ਜੀ ਤੁਹਾਡੀ ਮਰਜ਼ੀ ਹੈ, ਬੈਂਕ ਘੇਰ ਲਿਆ ਜੇ।
ਜੀ।
ਅੱਜ ਅਸੀਂ ਇਕੱਤੀ ਬਾਰਾਂ ਦੋ ਹਜ਼ਾਰ ਚੌਵੀ ਤੋਂ ਬਾਅਦ ਅੱਜ ਅਸੀਂ ਜਦੋਂ ਆਏ ਹਾਂ ਤਾਂ ਮੈਨੇਜਰ ਸਾਹਿਬ ਇੱਥੋਂ ਚੱਲ ਗਏ। ਕਹਿੰਦਾ ਮੈਂ ਹੁਣੇ ਆਇਆ, ਭਾਜੀ ਨੂੰ ਮਿਲੇ, ਕਹਿੰਦੇ ਮੈਂ ਹੁਣੇ ਆਇਆ।
ਹੂੰ ਹੂੰ।
ਅੰਦਰੋਂ ਫੋਨ ਕੀਤਾ, ਉਹ ਕਹਿੰਦੇ ਅੱਧੇ ਘੰਟੇ ਚ ਆ ਜਾਂਦੇ। ਤਕਰੀਬਨ ਇੱਕ ਵਜੇ ਦੀ ਗੱਲ ਆ।
ਤੁਸੀਂ ਧਰਨਾ ਕਿੰਨੇ ਵਜੇ ਦਿੱਤਾ ਇੱਥੇ ਅੱਜ?
ਅਸੀਂ ਇੱਕ ਵਜੇ ਦਾ ਜੀ।
ਇੱਕ ਵਜੇ।
ਅਸੀਂ ਆਏ ਅੰਦਰ, ਮੁੰਡਿਆਂ ਨੂੰ ਕਿਹਾ, ਉਹ ਕਹਿੰਦੇ ਜੀ ਅੱਧੇ ਘੰਟੇ ਚ ਆ ਜਾਂਦੇ। ਅੱਧਾ ਘੰਟਾ ਅਸੀਂ ਵੇਟ ਕੀਤੀ, ਨਹੀਂ ਆਏ ਮੈਨੇਜਰ ਸਾਹਿਬ। ਅਸੀਂ ਕਿਹਾ ਸਾਨੂੰ ਐਂਟਰੀ ਕਰ ਦਿਓ, ਕਹਿੰਦੇ ਮਸ਼ੀਨ ਖਰਾਬ ਆਈ। ਕਿਹਾ ਸਟੇਟਮੈਂਟ ਦੇ ਦਿਓ, ਕਹਿੰਦੇ ਉਹ ਵੀ ਨਹੀਂ ਨਿਕਲਣੀ ਇਸ ਅਕਾਊਂਟ ਦੀ।
ਹੁਣ ਗੱਲਬਾਤ ਕੀਤੀ ਤੁਸੀਂ ਮੈਨੇਜਰ ਸਾਹਿਬ ਨਾਲ?
ਫੇਰ ਅਸੀਂ ਜੀ ਹਾਰ ਕੇ ਦਰੀ ਵਿਛਾਤੀ, ਦਰੀ ਵਿਛਾਉਣ ਤੋਂ ਬਾਅਦ ਸਟੇਟਮੈਂਟ ਵੀ ਕੱਢਤੀ ਆ ਹੁਣ ਸਾਨੂੰ।
ਹੂੰ ਕੀ ਕਿਹਾ ਕੀ ਉਹਨਾਂ ਨੇ ਤੁਹਾਨੂੰ?
ਐਂਟਰੀ ਤੇ ਨਹੀਂ ਹੋਈ, ਕਹਿੰਦੇ ਮਸ਼ੀਨ ਖਰਾਬ ਹੈ। ਹੁਣ ਉਹ ਕਹਿੰਦੇ ਆ ਜੀ ਇਹਨਾਂ ਇਹਨਾਂ ਦੇ ਖਾਤੇ 'ਚ ਏਟੀਐਮ ਰਾਹੀਂ ਐਂਟਰੀਆਂ ਹੋਈਆਂ, ਤਾਂ ਖਾਤਾ ਫਰੀਜ਼ ਕੀਤਾ।
ਅੱਛਾ ਜੀ।
ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਮਾਤਾ ਜ਼ਮੀਨ ਵੇਚਦੀ ਪਈ ਦੋ ਹਜ਼ਾਰ ਅਠਾਰਾਂ ਦੇ ਵਿੱਚ, ਨਾ ਮਾਤਾ ਦਾ ਏਟੀਐਮ ਬਣਿਆ ਹੋਇਆ ਬੈਂਕ ਦਾ ਵੀ ਜਿਹੜੀਆਂ ਏਟੀਐਮ ਰਾਹੀਂ ਹੋ ਗਈਆਂ ਐਂਟਰੀਆਂ, ਨਾ ਹੀ ਕੋਈ ਮਾਤਾ ਪੜ੍ਹੀ ਲਿਖੀ ਆ, ਅਨਪੜ੍ਹ ਮਾਤਾ ਵਾ। ਜੇ ਤੇ ਕੋਈ ਪੜ੍ਹਿਆ ਲਿਖਿਆ ਹੋਵੇ, ਕੋਈ ਉਹ ਜਿਹਾ ਬੰਦਾ ਹੋਵੇ ਤੇ ਕਹੀਏ ਆਪਾਂ ਵੀ ਯਾਰ ਉਹ ਫਰਾਡ ਕਰ ਗਿਆ ਜਾਂ ਪਾਸੋਂ ਐਂਟਰੀਆਂ ਆ ਗਈਆਂ। ਮਾਤਾ ਗੂਠਾ ਲਾਉਂਦੀ ਆ, ਅਨਪੜ੍ਹ ਆ, ਮਾੜੇ ਜਿਹੇ ਐਵੇਂ ਸਾਈਨ ਕਰਦੀ ਆ, ਉਹ ਵੀ ਟੁੱਟੇ ਭੱਜੇ ਜੇ। ਹੋਰ ਮਾਤਾ ਨੂੰ ਕੁਝ ਨਹੀਂ ਪਤਾ ਇਸ ਬਾਰੇ, ਨਾ ਹੀ ਉਹਦਾ ਸਾਈਂ ਹੈਗਾ ਸਿਰ ਦਾ। ਘਰ ਵਾਲਾ ਵੀ ਉਹਨਾਂ ਦੇ ਗੁਜ਼ਰਿਆ ਹੋਇਆ, ਇੱਕ ਵਿਧਵਾ ਔਰਤ ਨੇ। ਤੇ ਕਹਿੰਦੇ ਜੀ ਫਰਾਡ ਕੀਤਾ ਸੀ, ਸੱਤਰ ਹਜ਼ਾਰ ਤਾਂ ਰੋਕ ਲਿਆ, ਬੰਬੇ ਤੋਂ ਐਂਟਰੀਆਂ ਹੋਈਆਂ ਇਹਨਾਂ ਦੇ। ਜੇ ਐਂਟਰੀਆਂ ਕੀਤੀਆਂ ਜਿਹਨੇ ਉਹਨੂੰ ਫੜੋ, ਕਿੱਥੋਂ ਹੋਈਆਂ? ਦੋ ਹਜ਼ਾਰ ਸਤਾਰਾਂ, ਅੱਜ ਅੱਠ ਸਾਲ ਹੋ ਗਏ ਆ, ਅੱਠ ਸਾਲ ਨਹੀਂ ਇਹਨਾਂ ਨੂੰ ਚੇਤਾ ਸੀ, ਤਾਂ ਹੁਣ ਮਾਤਾ ਦੇ ਪੈਸੇ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਸੱਤਾਂ ਸਾਲਾਂ ਤੋਂ ਮਾਤਾ ਦੇ ਪੈਸੇ ਰੋਕ ਕੇ ਬੈਠੇ।
ਤੇ ਪ੍ਰਧਾਨ ਜੀ, ਜਿਵੇਂ ਕਹਿੰਦੇ ਨੇ ਘਰ ਦੇ ਵਿੱਚ ਪੈਸਾ ਸੇਫ ਨਹੀਂ ਹੁੰਦਾ, ਤਾਂ ਹੀ ਲੋਕ ਬੈਂਕਾਂ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ ਨੇ।
ਮੈਂ ਕਹਿੰਦਾ
ਬੈਂਕਾਂ 'ਚ ਤੇ ਜੇ ਬੈਂਕਾਂ 'ਚ ਹੀ ਠੱਗੀਆਂ ਵੱਜਣ ਲੱਗ ਪਈਆਂ ਤਾਂ ਲੋਕ ਕਿੱਧਰ ਨੂੰ ਜਾਣਗੇ?
ਮੈਂ ਕਹਿੰਦਾ ਜੀ ਬਹੁਤ ਵੱਡੀ ਠੱਗੀ ਹੈ, ਬੈਂਕਾਂ ਵਾਲੇ ਲੈਣ ਲੱਗੇ ਵੀ ਮਾਰਦੇ ਆ ਤੇ ਦੇਣ ਲੱਗੇ ਵੀ ਮਾਰਦੇ ਆ। ਜੇ ਪੈਸਾ ਜਮ੍ਹਾਂ ਕਰਾਉਣੇ, ਜੇ ਹੁਣ ਜਮ੍ਹਾਂ ਕਰਾਉਣਾ ਆਈਏ ਤਾਂ ਵੀ ਟੈਕਸ ਹੈ, ਜੇ ਏਟੀਐਮ ਤੋਂ ਘਟਾ ਲੇ ਤਾਂ ਟੈਕਸ ਹੈ, ਜੇ ਗੂਗਲ ਪੇ ਕੀਤਾ ਤਾਂ ਤਾਂ ਟੈਕਸ ਹੈ, ਹਰ ਪਾਸੇ ਅਸੀਂ ਟੈਕਸ ਦਿੰਦੇ ਆ। ਤਾਂ ਤਾਂ ਲੋਕ ਬੈਂਕਾਂ 'ਚ ਪੈਸੇ ਨਹੀਂ ਜਮ੍ਹਾਂ ਕਰਾਉਂਦੇ, ਲੋਕ ਘਰੇ ਰੱਖਦੇ ਸੀ ਤਾਂ ਮੋਦੀ ਨੇ ਚੱਕ ਕੇ ਕਰੰਸੀ ਬਦਲਤੀ, ਉਹਦੇ 'ਚ ਵੀ ਲੋਕ ਬੜੇ ਮਾਰੇ ਗਏ। ਇਹ ਗੱਲ ਹੈ, ਸਰਕਾਰਾਂ ਕਹਿੰਦੀਆਂ ਵੀ ਅਸੀਂ ਗਰੀਬ ਕੋਲੇ, ਮਜ਼ਦੂਰ ਕੋਲੇ, ਕਿਸਾਨ ਕੋਲੇ ਕੁਝ ਨਹੀਂ ਛੱਡਣਾ, ਅਸੀਂ ਇਹਨਾਂ ਨੂੰ ਖਤਮ ਕਰਨਾ। ਉਹ ਸਰਕਾਰ ਕਹਿੰਦੀ ਗਰੀਬੀ ਖਤਮ ਕਰ ਦੇਣੀ। ਗਰੀਬੀ ਖਤਮ ਕਰਨ ਦਾ ਮਤਲਬ ਹੈ ਵੀ ਗਰੀਬ ਖਤਮ ਕਰ ਦੇਣਾ, ਉਹਨੂੰ ਜੀਂਦਾ ਹੀ ਨਹੀਂ ਰਹਿਣ ਦੇਣਾ, ਅਸੀਂ ਉਹਨੂੰ ਮਾਰ ਦੇਣਾ।
ਮੰਗ ਕੀ ਕਰਦੇ ਹੋ?
ਅਸੀਂ ਇੱਕੋ ਮੰਗ ਕਰਦੇ ਹਾਂ ਕਿ ਜਿਹੜਾ ਸਾਡਾ ਸੱਤਰ ਹਜ਼ਾਰ ਰੁਪਈਆ ਵਾ, ਇਹ ਸਾਡਾ ਜਾਇਜ਼ ਆ, ਜ਼ਮੀਨ ਵੇਚ ਕੇ ਅਸੀਂ ਬੈਂਕ 'ਚ ਜਮ੍ਹਾਂ ਕਰਾਇਆ, ਉਹ ਮਾਤਾ ਦਾ ਸੱਤਰ ਹਜ਼ਾਰ ਰੁਪਈਆ ਦਿੱਤਾ ਜਾਵੇ, ਨਹੀਂ ਤਾਂ ਅਸੀਂ ਬੈਂਕ ਘੇਰ ਕੇ ਬੈਠਾਂਗੇ। ਜਿੰਨੀ ਦੇਰ ਸਾਡੇ ਪੈਸੇ ਨਹੀਂ ਦਿੰਦੇ ਉਨੀ ਦੇਰ ਬੈਂਕ ਦੇ ਅੰਦਰ ਰਵਾਂਗੇ ਤੇ ਮੁਲਾਜ਼ਮਾਂ ਨੂੰ ਅੰਦਰ ਬੰਦ ਰੱਖਾਂਗੇ। ਅਸੀਂ ਪੈਸੇ ਲੈ ਕੇ ਇਸ ਬੈਂਕ ਦੇ ਅੱਗੋਂ।
ਜਨਾਬ ਇਹਦੇ ਚ ਕੀ ਹੈਗਾ ਕਿ ਇਹਨਾਂ ਦਾ ਖਾਤਾ ਸੀਗਾ ਕੋਈ ਪੁਰਾਣਾ, ਉਹਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਕੋਈ ਮੁੰਬਈ ਤੋਂ ਐਂਟਰੀਆਂ ਆਈਆਂ ਹੋਈਆਂ ਏਟੀਐਮ ਸੈੱਲ ਦੀਆਂ, ਫਿਰ ਉਹ ਵਾਲੀਆਂ ਐਂਟਰੀਆਂ ਨਾਲ ਨਿਕਲਦੀਆਂ ਵੀ ਰਹੀਆਂ।
ਉਹ ਕਿੰਨਾ ਵੱਲੋਂ ਕਢਾਈਆਂ ਗਈਆਂ ਸੀ ਉਹ ਐਂਟਰੀਆਂ?
ਬ੍ਰਦਰ, ਉਹ ਏਟੀਐਮ ਦੇ ਥਰੂ ਹੈਗਾ, ਏਟੀਐਮ ਸੈੱਲ ਨੂੰ ਮੇਲ ਪਾ ਦਿੱਤੀ ਹੈਗੀ ਆ, ਉਹ ਦੱਸਣਗੇ ਕਿ ਕਿਹੜੇ ਏਟੀਐਮ ਤੋਂ ਨਿਕਲੀਆਂ। ਅਗਰ ਉਹ ਵਾਲੀ ਏਟੀਐਮ ਦੀ ਫੁਟੇਜ ਹੋਈ ਹੋਣ ਤਾਂ ਹੀ, ਕਿਉਂਕਿ ਅੱਠ ਨੌ ਸਾਲ ਹੋ ਗਏ ਨਾ ਇਸ ਗੱਲ ਨੂੰ ਜੇਕਰ ਹੋਈ ਤਾਂ ਆਪਾਂ ਨੂੰ ਮਿਲ ਜੂਗੀ।
ਜੀ,
ਸਰ, ਤੁਸੀਂ ਕੋਈ ਮੇਲ ਨਹੀਂ ਪਾਈ ਮਤਲਬ ਉੱਪਰ ਆਪਦੇ ਹੈੱਡ ਆਫਿਸ?
ਪਾਈ ਹੋਈ ਹੈ ਵੀਰੇ।
ਉਹਦਾ ਕੀ ਰਿਪਲਾਈ ਆਇਆ?
ਉਹਦਾ ਉਹਦਾ ਮੇਲ ਹੋ ਗਈ ਹੈ, ਉੱਪਰਲੇ ਕਹਿੰਦੇ ਕਿ ਇਹ ਰਿਕਾਰਡ ਕਾਫੀ ਪੁਰਾਣਾ ਤੇ ਸਾਨੂੰ ਅੱਠ ਦਸ ਦਿਨ ਦੇ ਛਾਨਬੀਨ ਤੇ ਪੂਰੇ ਜਵਾਬ ਦੇ ਦੇ ਲਈ ਚਾਹੀਦੇ ਆ।
ਇਹ ਸਰ ਤੁਹਾਡੇ ਇਹਨਾਂ ਵੱਲੋਂ ਪਹਿਲਾਂ ਦੋ ਹਜ਼ਾਰ ਚੌਵੀ ਵਿੱਚ ਵੀ ਤੁਹਾਡੇ ਨਾਲ ਮਿਲੇ ਸੀ, ਤੁਸੀਂ ਉਹਨਾਂ ਨੂੰ ਇਹ ਰਸਤਾ ਕਾਇਮ ਕੀਤਾ ਵੀ ਤੁਸੀਂ ਕੋਰਟ ਚਲੇ ਜਾਓ।
ਅ ਵੀਰ ਮੈਨੂੰ ਨਹੀਂ ਯਾਦ ਇਸ ਗੱਲ ਬਾਰੇ।
ਉਹ ਕਹਿ ਰਹੇ ਸੀ ਦੋ ਵਾਰੀ ਆਏ ਸੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਿੰਘ ਜੀ।
ਮੈਨੂੰ ਨਹੀਂ ਯਾਦ ਭਰਾ। ਮੈਨੂੰ ਨਹੀਂ ਯਾਦ ਵੀਰ।
ਮੈਨੇਜਰ ਸਾਹਿਬ, ਜਿਸ ਤਰ੍ਹਾਂ ਲੋਕ ਕਹਿੰਦੇ ਨੇ ਵੀ ਘਰਾਂ ਦੇ ਵਿੱਚ ਪੈਸੇ ਜਮ੍ਹਾਂ ਨਹੀਂ ਸੇਫ ਹੁੰਦੇ ਹੈਗੇ ਤੇ ਆਪਾਂ ਬੈਂਕ 'ਚ ਜਮ੍ਹਾਂ ਕਰਾ ਦਈਏ, ਜੇ ਬੈਂਕ 'ਚ ਵੀ ਇਸ ਤਰ੍ਹਾਂ ਦੇ ਧੋਖੇਧੜੀ
ਵੀਰੇ ਇਹਦੇ 'ਚ ਬੈਂਕ ਦਾ ਨਹੀਂ ਕੁਛ, ਇਹਨਾਂ ਦੇ ਪਹਿਲਾਂ ਦੋ ਹਜ਼ਾਰ ਸਤਾਰਾਂ ਵਿੱਚ ਇੱਕ ਕੋਈ ਐਂਟਰੀ ਆਈ ਹੋਈ ਹੈ, ਮਾਤਾ ਦਾ ਏਟੀਐਮ ਇਸ਼ੂ ਹੋਇਆ ਹੈ। ਆਪਾਂ ਇਹ ਵੀ ਨਹੀਂ ਆਖ ਸਕਦੇ ਕਿ ਮਾਤਾ ਨੇ ਏਟੀਐਮ ਕਿਸੇ ਹੋਰ ਨੂੰ ਦੇ ਦਿੱਤਾ ਹੋਵੇ।
ਕਹਿੰਦੇ ਪਰਿਵਾਰ 'ਚ ਹੋਰ ਕੋਈ ਹੈਗਾ ਹੀ ਨਹੀਂ।
ਫਿਰ ਹੀ ਏਟੀਐਮ ਤੋਂ ਪੈਸੇ ਕਿਵੇਂ ਨਿਕਲੇ?
ਜਿਹੜੇ ਆਏ ਸੀਗੇ, ਇਹ ਤਾਂ ਸਾਫ਼ ਹੀ ਹੈਗੀ ਹੈ ਗੱਲ ਵੀ।
ਸਰ, ਮਾਤਾ ਵੱਲੋਂ ਇਹ ਵੀ ਤੁਹਾਡੇ ਤੇ ਇਲਜ਼ਾਮ ਲਾਇਆ ਗਿਆ, ਬੈਂਕ ਵਾਲਿਆਂ ਵੱਲੋਂ ਗੱਲ ਵੀ ਨਹੀਂ ਸੁਣੀ ਜਾਂਦੀ। ਐਂਡ ਪਹਿਲਾਂ ਤੁਹਾਡੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਵੀ ਦੋ ਵਾਰੀ ਆ ਕੇ ਮਿਲੇ ਨੇ, ਤੀਜੀ ਵਾਰੀ ਉਹਨਾਂ ਨੂੰ ਧਰਨਾ ਲਾਉਣ ਦੀ ਇੱਥੇ ਨੌਬਤ ਆਈ ਹੈ।
ਅ ਵੀਰ, ਮੇਰੇ ਤਾਂ ਧਿਆਨ ਵਿੱਚ ਇਹ ਗੱਲ ਅੱਜ ਆਈ ਹੈ ਤੇ ਅੱਜ ਮੈਂ ਆਪਦਾ ਪੂਰੀ ਛਾਣਬੀਣ ਕੀਤੀ।
ਜਦੋਂ ਧਰਨਾ ਲਾਉਣ ਲੱਗੇ ਸੀ, ਉਹਨਾਂ ਦੇ ਕੋਲੋਂ ਹੀ ਤੁਸੀਂ ਨਿਕਲ ਕੇ ਗਏ ਜਦੋਂ ਹੀ?
ਨ- ਨਹੀਂ, ਉਸ ਟਾਈਮ ਮੈਂ ਆ ਹੈਗੇ ਆ ਵੀਰ ਹੈਗੇ ਆ, ਇਹਨਾਂ ਨੇ ਕੋਈ ਲੋਨ ਲੂਨ ਲੈਣਾ ਸੀਗਾ, ਇਹਨਾਂ ਦੀ ਘਰ ਬਾਹਰ ਵੇਖਣਾ ਹੁੰਦਾ ਸੀ ਕਿ ਆਦਮੀ ਹੈ ਕਿਵੇਂ ਕਿੱਦਾਂ, ਤੇ ਮੈਂ ਕੀ ਕਹਿੰਦਾ ਇਹਨਾਂ ਦੇ ਨਾਲ ਸੀਗਾ।
ਹੁਣ ਇਹਨਾਂ ਦਾ ਹੱਲ ਹੋਏਗਾ ਕਿ ਨਹੀਂ ਹੋਏਗਾ ਜੀ?
ਕੀ ਵਿਸ਼ਵਾਸ ਦਵਾਇਆ ਗਿਆ ਤੁਹਾਡੇ ਵੱਲੋਂ ਹੁਣ ਇਹਨਾਂ ਨੂੰ?
ਅ ਵੀਰ ਜੀ, ਮ- ਮੈਨੂੰ ਉੱਪਰਲੇ ਆਫਿਸ ਵਾਲੇ ਮੇਰੇ ਆਖਦੇ ਕਿ ਸਾਨੂੰ ਅੱਠ ਦਸ ਦਿਨ ਦਿੱਤੇ ਹਨ, ਜਿਹੜੀ ਐਂਟਰੀ ਜਿਵੇਂ ਹੋਏਗੀ ਇਹਨਾਂ ਨੂੰ ਉਵੇਂ ਉਸ ਗੱਲ ਬਾਰੇ ਜਾਣੂ ਕਰਾਇਆ ਜਾਏਗਾ। ਜੇਕਰ ਇਹਨਾਂ ਦੇ ਪ- ਪੈਸੇ ਆਪਾਂ ਦੇ ਦਾਂਗੇ ਯਾਰ।